ਅੱਜ ਦੋ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹ ਨਗਰ ਕੌਂਸਲ ਦਿੜ੍ਹਬਾ ਨੂੰ ਸਪੁਰਦ ਕੀਤੀਆਂ ਗਈਆਂ ਨੇਗੀਆਂ। ਇੱਕ ਸੁਪਰ ਸਕਸ਼ਨ ਮਸ਼ੀਨ ਆ, ਜਿਹਦੇ ਨਾਲ ਮੈਂ ਸਮਝਦਾ ਸੀਵਰੇਜ ਦੇ ਵਿੱਚ ਜੇਕਰ ਕੋਈ ਰੁਕਾਵਟ ਆ ਜਾਂਦੀ, ਉਹਨੂੰ ਦੂਰ ਕਰਨ ਦੇ ਲਈ ਆ। ਲਗਭਗ ਉਨਤਾਲੀ ਲੱਖ ਰੁਪਏ ਦੀ ਇਹ ਜਿਹੜੀ ਮਸ਼ੀਨ ਆਈ ਹੈਗੀ। ਸੋ ਇਹਦੇ ਨਾਲ ਮੈਂ ਸਮਝਦਾ ਹਲਕਾ, ਖਾਸ ਕਰਕੇ ਮੈਂ ਨਗਰ ਨਗਰ ਕੌਂਸਲ ਦਿੜ੍ਹਬਾ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਔਰ ਸੀਵਰੇਜ ਜਿਹੜਾ ਬੜੇ ਅੱਛੇ ਤਰੀਕੇ ਨਾਲ ਕੰਮ ਕਰੂਗਾ। ਇਸੇ ਤਰ੍ਹਾਂ ਕੂੜਾ ਇਕੱਠਾ ਕਰਨ ਲਈ ਇੱਕ ਛੋਟੀ ਮਸ਼ੀਨ ਜਿਹੜੀ ਆ ਉਹ ਸੱਤ ਲੱਖ ਰੁਪਏ ਦਾ ਟੈਂਪੂ ਆਇਆਗਾ। ਸੋ ਇਸੇ ਤਰ੍ਹਾਂ ਹੋਰ ਪੰਜ ਟੈਂਪੂ ਜਿਹੜੇ ਨੇ ਬੜੀ ਜਲਦੀ ਜਿਹੜੇ ਦਿੱਤੇ ਜਾਣਗੇ ਤਾਂ ਕਿ ਸਫਾਈ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਨਾਲ ਹੋ ਸਕੇ, ਕਿਤੇ ਵੀ ਜਿਹੜੀ ਆ ਗੰਦਗੀ ਦਿਖਾਈ ਆਉਣ ਵਾਲੇ ਸਮੇਂ 'ਚ ਨਹੀਂ ਦੇਊ।
ਸਰ, ਦਿੜਬੇ ਦੇ ਵਿਕਾਸ ਲਈ ਵੱਡੀਆਂ ਜਿਹੜੀਆਂ ਗ੍ਰਾਂਟਾਂ ਜਾਰੀ ਹੋ ਰਹੀਆਂ ਨੇ, ਮਿੰਨੀ ਸੈਕਟਰੀਏਟ ਦਾ ਵੀ ਇਹ ਕੰਮ ਜਿਹੜਾ ਚੱਲ ਰਿਹਾ, ਕਦੋਂ ਤੱਕ ਕੰਪਲੀਟ ਹੋਊ?
ਦੇਖੋ, ਸਾਡਾ ਜਿਹੜਾ ਮਿਨੀ ਸੈਕਟਰੀਏਟ ਦਾ ਕੰਮ ਬਣ ਰਿਹਾ ਹੈਗਾ ਉਹ ਲਗਭਗ ਸਾਡਾ ਜੂਨ ਤੱਕ ਜਿਹੜਾ ਹੈਗਾ ਉਹ ਬਿਲਡਿੰਗ ਬਣ ਕੇ ਤਿਆਰ ਹੋਣ ਦੀ ਸਾਡੀ ਸੰਭਾਵਨਾ ਗੀ ਔਰ ਜੂਨ ਦੇ ਵਿੱਚ ਜਿਹੜੀ ਆ ਉਹ ਸਾਡੇ ਸਾਰੇ ਅਫਸਰ ਸਾਹਿਬਾਨ ਉਸ ਬਿਲਡਿੰਗ ਸ਼ਿਫਟ ਹੋ ਜਾਣਗੇ ਔਰ ਇੱਕੋ ਛੱਤ ਦੇ ਥੱਲੇ ਇੱਕੋ ਛੱਤ ਦੇ ਥੱਲੇ ਸਾਰੀਆਂ ਸੁਵਿਧਾਵਾਂ ਹੋਣਗੀਆਂ, ਚਾਹੇ ਐਸਡੀਐਮ ਸਾਹਿਬ ਦਾ ਦਫ਼ਤਰ, ਡੀਐਸਪੀ ਸਾਹਿਬ ਦਾ ਦਫ਼ਤਰ, ਤਹਿਸੀਲਦਾਰ, ਬੀਡੀਪੀਓ, ਸੀਡੀਪੀਓ, ਸਾਰੇ ਜਿਹੜੇ ਦਫ਼ਤਰ ਨੇ ਉਹ ਇੱਕੋ ਛੱਤ ਦੇ ਥੱਲੇ ਹੋਣਗੇ। ਔਰ ਮੈਂ ਸਮਝਦਾ ਹਲਕਾ ਦਿੜ੍ਹਬਾ ਦੇ ਅੰਦਰ ਇਹ ਬਹੁਤ ਭਾਰੀ ਮੰਗ ਸੀ, ਇਹ ਬਹੁਤ ਜਿਹੜੀ ਆ ਹੱਲ ਹੋ ਚੁੱਕੀ ਹੈ।
ਸਰ, ਆਮ ਆਦਮੀ ਪਾਰਟੀ ਦਾ ਇੱਕ ਤੁਸੀਂ ਪਰਸੋਂ ਉਦਘਾਟਨ ਕੀਤਾ ਸੀਗਾ ਕਿ ਪ੍ਰਾਈਵੇਟ ਜਗ੍ਹਾ ਲੈ ਕੇ ਖਰੀਦੀ ਗਈ ਹੈ, ਇਹ ਹਜੇ ਤੱਕ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ, ਇਹਨੂੰ ਕਿਵੇਂ ਦੇਖਦੇ?
ਦੇਖੋ, ਕੋਠੇ ਪਿੰਡ ਕੋਠੇ ਆਲਾ ਸਿੰਘ ਜਿਹੜਾ ਖੜਿਆਲ ਪਿੰਡ ਤੋਂ ਵਿੱਚ ਬਣਿਆ ਹੋਇਆ ਪਿੰਡ ਆ, ਉਹਦੇ ਵਿੱਚ ਬਹੁਤ ਲੰਬੇ ਅਰਸੇ ਤੋਂ ਢਾਈ ਤਿੰਨ ਸੌ ਪਰਿਵਾਰ ਜਿਹੜਾ ਗਰੀਬ ਪਰਿਵਾਰ ਸੀ, ਜਿਹੜਾ ਦਲਿਤ ਪਰਿਵਾਰ ਸੀ, ਜਿਨ੍ਹਾਂ ਦਾ ਮੈਂ ਸਮਝਦਾ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ, ਬਹੁਤ ਲੰਬੇ ਅਰਸੇ ਤੋਂ ਸਮੱਸਿਆ ਸੀਗਾ। ਅਸੀਂ ਇੱਕ ਪ੍ਰਾਈਵੇਟ ਵਿਅਕਤੀ ਤਿਆਰ ਕਰਕੇ ਉਹ ਤੋਂ ਸੈਂਤੀ ਲੱਖ ਰੁਪਏ ਦੀ ਜ਼ਮੀਨ ਜਿਹੜੀ ਖਰੀਦ ਕੇ ਪਿੰਡ ਨੂੰ ਦਿੱਤੀ ਆ ਤੇ ਹੁਣ ਉੱਥੇ ਗੰਦੇ ਪਾਣੀ ਦੀ ਸਮੱਸਿਆ ਦਾ ਪਰਮਾਨੈਂਟ ਤੇ ਹੱਲ ਹੋ ਚੁੱਕਿਆ। ਨਹੀਂ ਉਸ ਬਹੁਤ ਸਾਰੇ ਲੋਕ ਜਿਹੜੇ ਸੀਗੇ ਬਹੁਤ ਹੀ ਮੈਂ ਸਮਝਦਾ ਮਾੜੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਸੀਗੇ, ਸੋ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਆ ਉਹ ਪ੍ਰਦਾਨ ਹੋਈ ਹੈ।
ਸਰ, ਸੜਕਾਂ ਦਾ ਕੰਮ ਕਦੋਂ ਤੱਕ ਸ਼ੁਰੂ ਹੋਣ ਦੀ ਸੰਭਾਵਨਾ?
ਨਵੀਆਂ ਸੜਕਾਂ ਬਣਾਉਣ ਦਾ ਕੰਮ ਜਿਹੜਾ ਉਹ ਅਸੀਂ ਲਗਭਗ ਅਗਲੇ ਮਹੀਨੇ ਸ਼ੁਰੂ ਕਰਾਂਗੇ, ਕਿਉਂਕਿ ਅਜੇ ਮੌਸਮ ਖਰਾਬ ਆ। ਅਗਲੇ ਮਹੀਨੇ ਕੰਮ ਸ਼ੁਰੂ ਹੋਊਗਾ ਤਾਂ ਕਿ ਮਈ ਜੂਨ ਤੱਕ ਉਹ ਸੜਕਾਂ ਸਾਰੀਆਂ ਬਣ ਕੇ ਤਿਆਰ ਹੋਣਗੀਆਂ ਔਰ ਗਰਮੀ ਦੇ ਗਰਮੀ ਦੇ ਵਿੱਚ ਜਿਹੜੀ ਆ ਲੁੱਕ ਉਹ ਅੱਛੇ ਤਰੀਕੇ ਨਾਲ ਕੰਮ ਕਰਦੀ। ਅੱਜ ਦੋ ਵੱਡੀਆਂ ਗੱਡੀਆਂ ਜਿਹੜੀਆਂ ਨੇ ਉਹ ਨਗਰ ਕੌਂਸਲ ਦਿੜ੍ਹਬਾ ਨੂੰ ਸਪੁਰਦ ਕੀਤੀਆਂ ਗਈਆਂ ਨੇਗੀਆਂ। ਇੱਕ ਸੁਪਰ ਸਕਸ਼ਨ ਮਸ਼ੀਨ ਆ, ਜਿਹਦੇ ਨਾਲ ਮੈਂ ਸਮਝਦਾ ਸੀਵਰੇਜ ਦੇ ਵਿੱਚ ਜੇਕਰ ਕੋਈ ਰੁਕਾਵਟ ਆ ਜਾਂਦੀ ਉਹਨੂੰ ਦੂਰ ਕਰਨ ਦੇ ਲਈ ਆ। ਲਗਭਗ ਉਨਤਾਲੀ ਲੱਖ ਰੁਪਏ ਦੀ ਇਹ ਜਿਹੜੀ ਮਸ਼ੀਨ ਆਈ ਹੈਗੀ। ਸੋ ਇਹਦੇ ਨਾਲ ਮੈਂ ਸਮਝਦਾ ਹਲਕਾ, ਖਾਸ ਕਰਕੇ ਮੈਂ ਨਗਰ ਨਗਰ ਕੌਂਸਲ ਦਿੜ੍ਹਬਾ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਸਫਾਈ ਜਿਹੜੀ ਆ ਹੋਰ ਵੀ ਅੱਛੇ ਤਰੀਕੇ ਨਾਲ ਹੋਊਗੀ ਔਰ ਸੀਵਰੇਜ ਜਿਹੜਾ ਬੜੇ ਅੱਛੇ ਤਰੀਕੇ ਨਾਲ ਕੰਮ ਕਰੂਗਾ। ਇਸੇ ਤਰ੍ਹਾਂ ਕੂੜਾ ਇਕੱਠਾ ਕਰਨ ਲਈ ਇੱਕ ਛੋਟੀ ਮਸ਼ੀਨ ਜਿਹੜੀ ਆ ਉਹ ਸੱਤ ਲੱਖ ਰੁਪਏ ਦਾ ਟੈਂਪੂ ਆਇਆਗਾ। ਸੋ ਇਸੇ ਤਰ੍ਹਾਂ ਹੋਰ ਪੰਜ ਟੈਂਪੂ ਜਿਹੜੇ ਨੇ ਬੜੀ ਜਲਦੀ ਜਿਹੜੇ ਦਿੱਤੇ ਜਾਣਗੇ ਤਾਂ ਕਿ ਸਫਾਈ ਜਿਹੜੀ ਆ ਉਹ ਬੜੇ ਅੱਛੇ ਤਰੀਕੇ ਨਾਲ ਹੋ ਸਕੇ, ਕਿਤੇ ਵੀ ਜਿਹੜੀ ਆ ਗੰਦਗੀ ਦਿਖਾਈ ਆਉਣ ਵਾਲੇ ਸਮੇਂ 'ਚ ਨਹੀਂ ਦੇਊ।
ਸਰ, ਦਿੜਬੇ ਦੇ ਵਿਕਾਸ ਲਈ ਵੱਡੀਆਂ ਜਿਹੜੀਆਂ ਗ੍ਰਾਂਟਾਂ ਜਾਰੀ ਹੋ ਰਹੀਆਂ ਨੇ, ਮਿੰਨੀ ਸੈਕਟਰੀਏਟ ਦਾ ਵੀ ਇਹ ਕੰਮ ਜਿਹੜਾ ਚੱਲ ਰਿਹਾ, ਕਦੋਂ ਤੱਕ ਕੰਪਲੀਟ ਹੋਊਗੀ?
ਦੇਖੋ, ਸਾਡਾ ਜਿਹੜਾ ਮਿਨੀ ਸੈਕਟਰੀਏਟ ਦਾ ਕੰਮ ਬਣ ਰਿਹਾ ਹੈਗਾ, ਉਹ ਲਗਭਗ ਸਾਡਾ ਜੂਨ ਤੱਕ ਜਿਹੜਾ ਹੈਗਾ ਉਹ ਬਿਲਡਿੰਗ ਬਣ ਕੇ ਤਿਆਰ ਹੋਣ ਦੀ ਸਾਡੀ ਸੰਭਾਵਨਾ ਗੀ ਔਰ ਜੂਨ ਦੇ ਵਿੱਚ ਜਿਹੜੀ ਆ ਉਹ ਸਾਡੇ ਸਾਰੇ ਅਫਸਰ ਸਾਹਿਬਾਨ ਉਸ ਬਿਲਡਿੰਗ ਸ਼ਿਫਟ ਹੋ ਜਾਣਗੇ ਔਰ ਇੱਕੋ ਛੱਤ ਦੇ ਥੱਲੇ ਇੱਕੋ ਛੱਤ ਦੇ ਥੱਲੇ ਸਾਰੀਆਂ ਸੁਵਿਧਾਵਾਂ ਹੋਣਗੀਆਂ, ਚਾਹੇ ਐਸਡੀਐਮ ਸਾਹਿਬ ਦਾ ਦਫ਼ਤਰ, ਡੀਐਸਪੀ ਸਾਹਿਬ ਦਾ ਦਫ਼ਤਰ, ਤਹਿਸੀਲਦਾਰ, ਬੀਡੀਪੀਓ, ਸੀਡੀਪੀਓ, ਸਾਰੇ ਜਿਹੜੇ ਦਫ਼ਤਰ ਨੇ ਉਹ ਇੱਕੋ ਛੱਤ ਦੇ ਥੱਲੇ ਹੋਣਗੇ। ਔਰ ਮੈਂ ਸਮਝਦਾ ਹਲਕਾ ਦਿੜ੍ਹਬਾ ਦੇ ਅੰਦਰ ਇਹ ਬਹੁਤ ਭਾਰੀ ਮੰਗ ਸੀ, ਇਹ ਬਹੁਤ ਜਿਹੜੀ ਆ ਹੱਲ ਹੋ ਚੁੱਕੀ ਹੈ।
ਸਰ, ਆਮ ਆਦਮੀ ਪਾਰਟੀ ਦਾ ਇੱਕ ਤੁਸੀਂ ਪਰਸੋਂ ਉਦਘਾਟਨ ਕੀਤਾ ਸੀਗਾ ਕਿ ਪ੍ਰਾਈਵੇਟ ਜਗ੍ਹਾ ਲੈ ਕੇ ਖਰੀਦੀ ਗਈ ਹੈ, ਇਹ ਸਰ- ਅਹ ਹਜੇ ਤੱਕ ਪੰਜਾਬ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ। ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਕੋਠੇ ਪਿੰਡ ਕੋਠੇ ਆਲਾ ਸਿੰਘ ਜਿਹੜਾ ਖੜਿਆਲ ਪਿੰਡ ਤੋਂ ਵਿੱਚ ਬਣਿਆ ਹੋਇਆ ਪਿੰਡ ਆ, ਉਹਦੇ ਵਿੱਚ ਬਹੁਤ ਲੰਬੇ ਅਰਸੇ ਤੋਂ ਢਾਈ ਤਿੰਨ ਸੌ ਪਰਿਵਾਰ ਜਿਹੜਾ ਗਰੀਬ ਪਰਿਵਾਰ ਸੀ, ਜਿਹੜਾ ਦਲਿਤ ਪਰਿਵਾਰ ਸੀ, ਜਿਨ੍ਹਾਂ ਦਾ ਮੈਂ ਸਮਝਦਾ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਸੀਗਾ, ਬਹੁਤ ਲੰਬੇ ਅਰਸੇ ਤੋਂ ਸਮੱਸਿਆ ਸੀਗਾ। ਤਾਂ ਅਸੀਂ ਇੱਕ ਪ੍ਰਾਈਵੇਟ ਵਿਅਕਤੀ ਤਿਆਰ ਕਰਕੇ ਉਹ ਤੋਂ ਸੈਂਤੀ ਲੱਖ ਰੁਪਏ ਦੀ ਜ਼ਮੀਨ ਜਿਹੜੀ ਖਰੀਦ ਕੇ ਪਿੰਡ ਨੂੰ ਦਿੱਤੀ ਆ ਤੇ ਹੁਣ ਉੱਥੇ ਗੰਦੇ ਪਾਣੀ ਦੀ ਸਮੱਸਿਆ ਦਾ ਪਰਮਾਨੈਂਟ ਤੇ ਹੱਲ ਹੋ ਚੁੱਕਿਆ। ਨਹੀਂ ਉਸ ਬਹੁਤ ਸਾਰੇ ਲੋਕ ਜਿਹੜੇ ਸੀਗੇ ਬਹੁਤ ਹੀ ਮੈਂ ਸਮਝਦਾ ਮਾੜੀ ਜ਼ਿੰਦਗੀ ਜੀਣ ਲਈ ਮਜਬੂਰ ਹੋਏ ਸੀਗੇ, ਸੋ ਉਹਨਾਂ ਨੂੰ ਇੱਕ ਨਵੀਂ ਜ਼ਿੰਦਗੀ ਜਿਹੜੀ ਆ ਉਹ ਪ੍ਰਦਾਨ ਹੋਈ ਹੈ।
ਸਰ, ਸੜਕਾਂ ਦਾ ਕੰਮ ਕਦੋਂ ਤੱਕ ਸ਼ੁਰੂ ਹੋਣ ਦੀ ਸੰਭਾਵਨਾ?
ਨਵੀਆਂ ਸੜਕਾਂ ਬਣਾਉਣ ਦਾ ਕੰਮ ਜਿਹੜਾ ਉਹ ਅਸੀਂ ਲਗਭਗ ਅਗਲੇ ਮਹੀਨੇ ਸ਼ੁਰੂ ਕਰਾਂਗੇ, ਕਿਉਂਕਿ ਅਜੇ ਮੌਸਮ ਖਰਾਬ ਆ। ਅਗਲੇ ਮਹੀਨੇ ਕੰਮ ਸ਼ੁਰੂ ਹੋਊਗਾ ਤਾਂ ਕਿ ਮਈ ਜੂਨ ਤੱਕ ਉਹ ਸੜਕਾਂ ਸਾਰੀਆਂ ਬਣ ਕੇ ਤਿਆਰ ਹੋਣਗੀਆਂ ਔਰ ਗਰਮੀ ਦੇ ਗਰਮੀ ਦੇ ਵਿੱਚ ਜਿਹੜੀ ਆ ਲੁੱਕ ਉਹ ਅੱਛੇ ਤਰੀਕੇ ਨਾਲ ਕੰਮ ਕਰਦੀ।